ਜਲੰਧਰ ਜਿਮਨੀ ਚੋਣਾਂ ਦੇ ਵਿੱਚ ਮੌਜੂਦ ਆ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸੰਦੀਪ ਪਾਠਕ ਅਤੇ ਸੰਜੇ ਸਿੰਘ ਦੇ ਵੱਲੋਂ ਅਹਿਮ ਬੈਠਕ ਹੈ ਲਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਵੱਡੀ ਗਿਣਤੀ ਦੇ ਵਿੱਚ ਮੰਤਰੀ, ਵਿਧਾਇਕ ਅਤੇ ਤਮਾਮ ਅਹੁਦੇਦਾਰ ਪਹੁੰਚਣਾ ਸ਼ੁਰੂ ਹੋ ਚੁੱਕੇ ਹੋਏ ਨੇ। ਤਾਂ ਗੱਲਬਾਤ ਕਰਾਂਗੇ, ਵਿਧਾਇਕ ਗੁਰਪ੍ਰੀਤ ਗੋਗੀ ਵੀ ਇੱਥੇ ਪਹੁੰਚੇ ਨੇ। ਗੋਗੀ ਜੀ, ਕਿਵੇਂ ਦੇਖਦੇ ਹੋ ਅੱਜ ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਅਹਿਮ ਮੀਟਿੰਗ ਹੈ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਸੱਦੀ ਗਈ ਹੈ, ਕੀ ਚਰਚਾਵਾਂ ਹੋਣ ਵਾਲੀਆਂ ਨੇ ਅੰਦਰ?
ਦੇਖੋ, ਚੋਣ ਦੀ ਰਣਨੀਤੀ ਹੈ ਜੋ ਸਾਡੀ, ਅਸੀਂ ਚੋਣ ਜਿੱਤੇ ਹੋਏ ਆ, ਸਿਰਫ ਤੇ ਸਿਰਫ ਅਸੀਂ ਸਟ੍ਰੈਟਜੀ ਤਿਆਰ ਕਰ ਰਹੇ ਆ ਵੀ ਹੁਣ ਜਿਹੜੀ ਚੋਣਾਂ ਦਾ ਆਖਰੀ ਦੌਰ ਹੈਗਾ, ਉਹਨੂੰ ਕਿਸ ਤਰੀਕੇ ਨਾਲ ਅਸੀਂ ਉਹਨੂੰ ਇੰਪਲੀਮੈਂਟ ਕਰਨਾ ਹੈਗਾ।
ਹੂੰ
ਉਹਦੇ ਵਾਸਤੇ ਅੱਜ ਉਹ ਆਖਰੀ ਰਣਨੀਤੀ ਅਸੀਂ ਬਣਾਉਣ ਜਾ ਰਹੇ ਹੈਗੇ ਮਾਨ ਸਾਹਿਬ ਨਾਲ, ਤੇ ਸਾਡੇ ਸੰਦੀਪ ਪਾਠਕ ਜੀ ਵੀ ਆਏ ਹੋਏ ਨੇ, ਤੇ ਉਸ ਹਿਸਾਬ ਨਾਲ ਸਾਰਾ ਅਸੀਂ ਅੱਜ ਦੇਖਦੇ ਹਾਂ ਜਾ ਕੇ ਅੰਦਰ।
ਹੂੰ ਕੁਝ ਜ਼ਿੰਮੇਵਾਰੀਆਂ ਵੀ ਸੌਂਪੀਆਂ ਜਾ ਸਕਦੀਆਂ ਨੇ ਚੋਣਾਂ ਨੂੰ ਲੈ ਕੇ?
ਹਾਂ ਹਾਂ ਨਹੀਂ, ਜ਼ਿੰਮੇਵਾਰੀਆਂ ਤਾਂ ਸੌਂਪੀਆਂ ਹੋਈਆਂ ਨੇ। ਮੈਂ ਉਨਤਾਲੀ ਨੰਬਰ ਵਾਰਡ ਆ ਮੇਰੇ ਕੋਲ, ਮੈਂ ਉੱਥੇ ਸਾਰਾ ਮੇਰੀ ਜ਼ਿੰਮੇਵਾਰੀ ਲਈ ਆ ਪਾਰਟੀ ਨੇ, ਤੇ ਮੈਂ ਉੱਥੇ ਕੰਮ ਕਰ ਰਿਹਾ।
ਹੂੰ ਹੂੰ
ਮੈਂ ਆਪਣੀ ਰਿਪੋਰਟ ਦੇਣੀ ਹੈਗੀ ਮੈਂ ਕੀ ਹੈ ਕੀ ਨਹੀਂ ਸਾਰਾ ਇਸ ਚੀਜ਼ 'ਚ।
ਹੂੰ ਤਾਂ ਕੀ ਲੱਗਦਾ ਇਸ ਵਾਰ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਜਿੱਤ ਦਾ ਦਾਅਵਾ ਤਾਂ ਹਰ ਇੱਕ ਪਾਰਟੀ ਵੱਲੋਂ ਕੀਤਾ ਜਾ ਰਿਹਾ, ਪਰ ਜੇਕਰ ਗੱਲ ਆਮ ਆਦਮੀ ਪਾਰਟੀ ਕਰੀ ਸੱਤਰ ਦੀ, ਮੁਕਾਬਲਾ ਕਿਹੜੀ ਪਾਰਟੀ ਨਾਲ ਸਮਝਦੇ ਹੋ?
ਸਾਡਾ ਕਿਸੇ ਨਾਲ ਵੀ ਮੁਕਾਬਲਾ ਨਹੀਂ, ਸਾਡਾ ਮੁਕਾਬਲਾ ਕਿਸੇ ਨਾਲ ਨਹੀਂ।
ਹੂੰ
ਸਾਡਾ ਵਿਕਾਸ ਦੇ ਉੱਤੇ, ਕੰਮ ਦੇ ਉੱਤੇ ਆ। ਅਸੀਂ ਹੈਲਥ ਦੇ, ਐਜੂਕੇਸ਼ਨ ਦੇ ਵੋਟਾਂ ਲਈਆਂ ਨੇ, ਮੁਹੱਲਾ ਕਲੀਨਿਕ ਬਣਾਏ ਆ, ਬਣਾ ਰਹੇ ਆ, ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਫ੍ਰੀ ਬਿਜਲੀ ਦਿੱਤੀ ਹੈਗੀ ਆ ਲੋਕਾਂ ਨੂੰ, ਤੇ ਇਸ ਤਰੀਕੇ ਦੇ ਕਈ ਸਰਕਾਰ ਦੇ ਅਗਲੇ ਜਿਹੜੇ ਹੁਣ ਬਾਕੀ ਸਾਡੇ ਤਿੰਨ ਸਾਲ ਢਾਈ ਸਾਲ ਰਹਿ ਗਏ ਆ, ਉਹਦੇ 'ਚ ਅਸੀਂ ਜੋ ਵਿਕਾਸ ਦੀ ਝੜੀ ਲਿਆਉਣੀ ਆ, ਉਹਦੇ 'ਚ ਪੰਜਾਬ ਇੱਕ ਵੱਖਰਾ ਹੀ ਇੱਕ ਰੰਗਲਾ ਪੰਜਾਬ ਨਜ਼ਰ ਆਊਗਾ।
ਹੂੰ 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 ਠੀਕ ਹੈ ਜੀ, ਅੱਜ ਦੀ ਬੈਠਕ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਕੀ ਲੱਗਦਾ ਹੈ ਕਿਹੜੀ ਗੱਲਾਂ ਨੂੰ ਲੈ ਕੇ ਚਰਚਾਵਾਂ ਅੰਦਰ ਹੋਣ ਵਾਲੀਆਂ ਨੇ?
ਉਹਦੀ ਉਹਦੀ ਰਣਨੀਤੀ ਵੀ ਸਾਡੀ ਅਗਲੀ ਤਿਆਰ। ਚਰਚਾਵਾਂ ਹੁਣ ਜਾਂਦੇ ਆ, ਬੌਸ ਨੂੰ ਮਿਲਦੇ ਆ, ਜੋ ਕਹਿਣਗੇ, ਜੋ ਸਾਡੀ ਡਿਊਟੀ ਲਾਉਣਗੇ ਉਹਦੇ 'ਤੇ ਅਸੀਂ ਆਪਣੇ ਅਸੀਂ ਦਾ ਉਹ ਪਾਰਟੀ ਦੇ ਸਿਪਾਹੀ ਆ।
ਹੂੰ ਹੂੰ ਹੂੰ
ਪਾਰਟੀ ਜਿੱਥੇ ਸਾਡੀ ਹੋਰ ਕਿਤੇ ਹੋਰ ਵੀ ਜ਼ਿੰਮੇਵਾਰੀ ਕਿਤੇ ਵੀ ਲਾਉਂਦੀ ਆ, ਤੇ ਅਸੀਂ ਉੱਥੇ ਪਾਰਟੀ ਦੀ।
ਹੂੰ ਧੰਨਵਾਦ। ਤਾਂ ਬਿਲਕੁਲ ਇਹ ਸਨ ਵਿਧਾਇਕ ਗੁਰਪ੍ਰੀਤ ਗੋਗੀ, ਜਿਨ੍ਹਾਂ ਦਾ ਇਹ ਕਹਿਣਾ ਕਿ ਹੁਣ ਅੰਦਰ ਜਾਣਗੇ, ਦੇਖਣਗੇ ਮੀਟਿੰਗ ਦੇ ਵਿੱਚ ਕੀ ਚਰਚਾਵਾਂ ਹੁੰਦੀਆਂ ਨੇ, ਜਿਹੜੀ ਵੀ ਪਾਰਟੀ ਦੇ ਵੱਲੋਂ ਜੋ ਵੀ ਜ਼ਿੰਮੇਵਾਰੀ ਲਾਈ ਗਈ ਲਾਈ ਜਾਏਗੀ ਉਸ ਨੂੰ ਤਨਦੇਹੀ ਦੇ ਨਾਲ ਨਿਭਾਵਾਂਗੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਜਲੰਧਰ। ਜਲੰਧਰ ਜਿਮਨੀ ਚੋਣਾਂ ਦੇ ਵਿੱਚ ਮੌਜੂਦ ਆ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸੰਦੀਪ ਪਾਠਕ ਅਤੇ ਸੰਜੇ ਸਿੰਘ ਦੇ ਵੱਲੋਂ ਅਹਿਮ ਬੈਠਕ ਹੈ ਲਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਵੱਡੀ ਗਿਣਤੀ ਦੇ ਵਿੱਚ ਮੰਤਰੀ, ਵਿਧਾਇਕ ਅਤੇ ਤਮਾਮ ਅਹੁਦੇਦਾਰ ਪਹੁੰਚਣਾ ਸ਼ੁਰੂ ਹੋ ਚੁੱਕੇ ਹੋਏ ਨੇ। ਤਾਂ ਗੱਲਬਾਤ ਕਰਾਂਗੇ, ਵਿਧਾਇਕ ਗੁਰਪ੍ਰੀਤ ਗੋਗੀ ਵੀ ਇੱਥੇ ਪਹੁੰਚੇ ਨੇ। ਗੋਗੀ ਜੀ, ਕਿਵੇਂ ਦੇਖਦੇ ਹੋ ਅੱਜ ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਅਹਿਮ ਮੀਟਿੰਗ ਹੈ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਸੱਦੀ ਗਈ ਹੈ, ਕੀ ਚਰਚਾਵਾਂ ਹੋਣ ਵਾਲੀਆਂ ਨੇ ਅੰਦਰ?
ਦੇਖੋ, ਚੋਣ ਦੀ ਰਣਨੀਤੀ ਆ ਜੋ ਸਾਡੀ, ਅਸੀਂ ਚੋਣ ਜਿੱਤੇ ਹੋਏ ਆ, ਸਿਰਫ ਤੇ ਸਿਰਫ ਅਸੀਂ ਸਟ੍ਰੈਟਜੀ ਤਿਆਰ ਕਰ ਰਹੇ ਆ ਵੀ ਹੁਣ ਜਿਹੜੀ ਚੋਣਾਂ ਦਾ ਆਖਰੀ ਦੌਰ ਹੈਗਾ, ਉਹਨੂੰ ਕਿਸ ਤਰੀਕੇ ਨਾਲ ਅਸੀਂ ਉਹਨੂੰ ਇੰਪਲੀਮੈਂਟ ਕਰਨਾ ਹੈਗਾ।
ਹੂੰ
ਉਹਦੇ ਵਾਸਤੇ ਅੱਜ ਉਹ ਆਖਰੀ ਰਣਨੀਤੀ ਅਸੀਂ ਬਣਾਉਣ ਜਾ ਰਹੇ ਹੈਗੇ ਮਾਨ ਸਾਹਿਬ ਨਾਲ, ਤੇ ਸਾਡੇ ਸੰਦੀਪ ਪਾਠਕ ਜੀ ਵੀ ਆਏ ਹੋਏ ਨੇ, ਤੇ ਉਸ ਹਿਸਾਬ ਨਾਲ ਸਾਰਾ ਅਸੀਂ ਅੱਜ ਦੇਖਦੇ ਹਾਂ ਜਾ ਕੇ ਅੰਦਰ।
ਹੂੰ ਕੁਝ ਜ਼ਿੰਮੇਵਾਰੀਆਂ ਵੀ ਸੌਂਪੀਆਂ ਜਾ ਸਕਦੀਆਂ ਨੇ ਚੋਣਾਂ ਨੂੰ ਲੈ ਕੇ?
ਹਾਂ ਹਾਂ ਨਹੀਂ, ਜ਼ਿੰਮੇਵਾਰੀਆਂ ਤਾਂ ਸੌਂਪੀਆਂ ਹੋਈਆਂ ਨੇ। ਮੈਂ ਉਨਤਾਲੀ ਨੰਬਰ ਵਾਰਡ ਆ ਮੇਰੇ ਕੋਲ, ਮੈਂ ਉੱਥੇ ਸਾਰਾ ਮੇਰੀ ਜ਼ਿੰਮੇਵਾਰੀ ਲਈ ਆ ਪਾਰਟੀ ਨੇ, ਤੇ ਮੈਂ ਉੱਥੇ ਕੰਮ ਕਰ ਰਿਹਾ।
ਹੂੰ ਹੂੰ
ਮੈਂ ਆਪਣੀ ਰਿਪੋਰਟ ਦੇਣੀ ਹੈਗੀ ਮੈਂ ਕੀ ਹੈ ਕੀ ਨਹੀਂ ਸਾਰਾ ਇਸ ਚੀਜ਼ 'ਚ।
ਹੂੰ ਤਾਂ ਕੀ ਲੱਗਦਾ ਇਸ ਵਾਰ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਜਿੱਤ ਦਾ ਦਾਅਵਾ ਤਾਂ ਹਰ ਇੱਕ ਪਾਰਟੀ ਵੱਲੋਂ ਕੀਤਾ ਜਾ ਰਿਹਾ, ਪਰ ਜੇਕਰ ਗੱਲ ਆਮ ਆਦਮੀ ਪਾਰਟੀ ਕਰੀ ਸੱਤਰ ਦੀ, ਪਰ ਮੁਕਾਬਲਾ ਕਿਹੜੀ ਪਾਰਟੀ ਦਾ ਸਮਝਦੇ ਹੋ?
ਸਾਡਾ ਕਿਸੇ ਨਾਲ ਵੀ ਮੁਕਾਬਲਾ ਨਹੀਂ, ਸਾਡਾ ਮੁਕਾਬਲਾ ਕਿਸੇ ਨਾਲ ਨਹੀਂ, ਸਾਡਾ ਵਿਕਾਸ ਦੇ ਉੱਤੇ, ਕੰਮ ਦੇ ਉੱਤੇ ਆ।
ਹੂੰ
ਅਸੀਂ ਹੈਲਥ ਦੇ, ਐਜੂਕੇਸ਼ਨ ਦੇ ਵੋਟਾਂ ਲਈਆਂ ਨੇ, ਮੁਹੱਲਾ ਕਲੀਨਿਕ ਬਣਾਏ ਆ, ਬਣਾ ਰਹੇ ਆ, ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਫਰੀ ਬਿਜਲੀ ਦਿੱਤੀ ਹੈਗੀ ਆ ਲੋਕਾਂ ਨੂੰ।
ਹੂੰ ਹੂੰ
ਅਤੇ ਇਸ ਤਰੀਕੇ ਦੇ ਕਈ ਸਰਕਾਰ ਦੇ ਅਗਲੇ ਜਿਹੜੇ ਹੁਣ ਬਾਕੀ ਸਾਡੇ ਤਿੰਨ ਸਾਲ ਢਾਈ ਸਾਲ ਰਹਿ ਗਏ ਆ, ਉਹਦੇ 'ਚ ਅਸੀਂ ਜੋ ਵਿਕਾਸ ਦੀ ਝੜੀ ਲਿਆਉਣੀ ਆ, ਉਹਦੇ 'ਚ ਪੰਜਾਬ ਇੱਕ ਵੱਖਰਾ ਹੀ ਇੱਕ ਰੰਗਲਾ ਪੰਜਾਬ ਨਜ਼ਰ ਆਊਗਾ।
ਹੂੰ ਅੱਜ ਦੀ ਬੈਠਕ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਕੀ ਲੱਗਦਾ ਹੈ, ਕਿਹੜੀ ਗੱਲਾਂ ਨੂੰ ਲੈ ਕੇ ਚਰਚਾਵਾਂ ਅੰਦਰ ਹੋਣ ਵਾਲੀਆਂ ਨੇ?
ਉਹਦੀ ਉਹਦੀ ਰਣਨੀਤੀ ਵੀ ਸਾਡੀ ਅਗਲੀ ਤਿਆਰ। ਚਰਚਾਵਾਂ ਹੁਣ ਜਾਂਦੇ ਹਾਂ, ਬੌਸ ਨੂੰ ਮਿਲਦੇ ਹਾਂ, ਜੋ ਕਹਿਣਗੇ, ਜੋ ਸਾਡੀ ਡਿਊਟੀ ਲਾਉਣਗੇ ਉਹਦੇ 'ਤੇ ਅਸੀਂ ਆਪਣੇ ਅਸੀਂ ਤਾਂ ਉਹ ਪਾਰਟੀ ਦੇ ਸਿਪਾਹੀ ਆ।
ਹੂੰ ਹੂੰ ਹੂੰ
ਪਾਰਟੀ ਜਿੱਥੇ ਸਾਡੀ ਹੋਰ ਕਿਤੇ ਹੋਰ ਵੀ ਜ਼ਿੰਮੇਵਾਰੀ ਕਿਤੇ ਵੀ ਲਾਉਂਦੀ ਆ ਅਤੇ ਅਸੀਂ ਉੱਥੇ ਪਾਰਟੀ ਦੀ।
ਹੂੰ ਧੰਨਵਾਦ। ਤਾਂ ਬਿਲਕੁਲ ਇਹ ਸਨ ਵਿਧਾਇਕ ਗੁਰਪ੍ਰੀਤ ਗੋਗੀ, ਜਿਨ੍ਹਾਂ ਦਾ ਇਹ ਕਹਿਣਾ ਕਿ ਹੁਣ ਅੰਦਰ ਜਾਣਗੇ, ਦੇਖਣਗੇ ਮੀਟਿੰਗ ਦੇ ਵਿੱਚ ਕੀ ਚਰਚਾਵਾਂ ਹੁੰਦੀਆਂ ਨੇ, ਜਿਹੜੀ ਵੀ ਪਾਰਟੀ ਦੇ ਵੱਲੋਂ ਜੋ ਵੀ ਜ਼ਿੰਮੇਵਾਰੀ ਲਾਈ ਗਈ ਲਾਈ ਜਾਏਗੀ ਉਸ ਨੂੰ ਤਨਦੇਹੀ ਦੇ ਨਾਲ ਨਿਭਾਵਾਂਗੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।